ਦਿਖਾਓ, ਅਣਖ ਦਿਖਾ ਦਿਓ ਵੀ ਭਾਈ।
ਨਹੀਂ, ਉਹ ਤਾਂ ਕਹਿ ਰਹੇ ਨੇ ਹਰ ਹਰ ਮੋਦੀ ਕਹਿੰਦੇ।
ਉਹ ਹਰ ਹਰ ਮੋਦੀ ਦਾ ਪਰ ਉਹ ਚੋਰ ਨੇ ਯਾਰ।
ਹਜੇ ਤਾਂ ਅੱਠ ਕਿਲੋਮੀਟਰ ਪਟਿਆਲਾ ਪਿਆ ਹੋਇਆ ਜਿਸ ਥਾਂ ਤੇ ਇੱਥੇ ਖੜੇ ਹੋਏ ਆ। ਇਹ ਜਾਮ ਤਕਰੀਬਨ ਸੱਤ ਅੱਠ ਕਿਲੋਮੀਟਰ ਦਾ ਲੱਗਿਆ ਹੋਇਆ, ਕਿਸਾਨਾਂ ਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾਏਗਾ।
ਜਦਾਂ ਦੇਸ਼ ਆਜ਼ਾਦ ਹੋਇਆ, ਇਹ ਬਾਈ ਤੇਈ ਸਟੇਟਾਂ ਦਾ ਢਿੱਡ ਭਰਿਆ। ਉਹਨਾਂ ਨੇ ਏਕਾ ਕਰਕੇ ਪੰਜਾਬ ਦਾ ਵਿਨਾਸ਼ ਕਰਨਾ ਸ਼ੁਰੂ ਕਰਤਾ, ਨਸਲ ਕੁਚਲੀ, ਕਦੇ ਅ, ਅਕਾਲ ਤਖਤ ਤੇ ਅਟੈਕ ਕਰਤਾ, ਕਦੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ 'ਚ ਪਾੜਤਾ।
ਅਸੀਂ ਚਾਅ ਕਾਹਦਾ ਮਨਾਈਏ? ਇਸ ਵਾਰ ਵੀ ਸਾਡੇ ਮੂਹਰੇ ਕਿੱਲ, ਅਥਰੂ ਗੈਸ ਦੇ ਗੋਲੇ।
ਆਪਣਾ ਹੱਕ ਮੰਗਦੀ ਆ ਤਾਂ ਉਹ ਅੱਤਵਾਦੀ ਜਾਂ ਖਾਲਿਸਤਾਨੀ। ਉਹਨਾਂ ਅੱਤਵਾਦੀ ਤਾਂ ਸੈਂਟਰ ਗਵਰਨਮੈਂਟ ਹੈ, ਕੋਈ ਅ, ਅ, ਇੱਕ ਅੰਨਦਾਤਾ ਥੋੜ੍ਹਾ ਅੱਤਵਾਦੀ ਬਣੂਗਾ।
ਇਸ ਤਰੀਕੇ ਦੇ ਨਾਲ ਅੱਗੋਂ ਤੱਕ ਜਿਹੜਾ ਜਾਮ ਲੱਗਿਆ ਹੋਇਆ, ਗੱਡੀਆਂ ਆ ਰਹੀਆਂ ਨੇ, ਡਿਵਰਟ ਨਹੀਂ ਹੋ ਪਾ ਰਿਹਾ। ਤੇ
ਤਾਂ ਜਿਹੜਾ ਮਾੜੀ ਹਾਲਤ ਆ ਪੰਜਾਬ ਦੀ, ਨੌਜਵਾਨ ਕਿਸਾਨੀ ਜਵਾਨੀ ਰੋਡ 'ਤੇ।
ਸਿੰਘੂ ਬਾਰਡਰ ਤੇ ਜਦ ਪਹਿਲਾਂ ਅੰਦੋਲਨ ਹੋਇਆ, ਜੋ ਵੀ ਵਾਅਦੇ ਕੀਤੇ ਸੀ ਸਰਕਾਰ ਉਹ ਤੋਂ ਭੱਜ ਚੁੱਕੀ ਆ।
ਪੈਸਾ ਖਾਧਾ ਪਿਆ, ਹੁਣ ਉਹ ਹਰ ਹਰ ਮੋਦੀ, ਹਰ ਹਰ ਘਰ ਘਰ ਮੋਦੀ ਤਾਂ ਕਹਿਣਗੇ ਹੀ, ਉਹਨਾਂ ਨੇ ਬਚਣਾ ਨਹੀਂ ਹੁਣ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਪਟਿਆਲਾ ਇੱਕ ਰੈਲੀ ਕਰਨ ਦੇ ਲਈ ਆ ਰਹੇ ਨੇ, ਚੋਣ ਪ੍ਰਚਾਰ ਕਰਨ ਦੇ ਲਈ ਆ ਰਹੇ ਨੇ, ਪਰ ਉਸ ਤੋਂ ਪਹਿਲਾਂ ਆਮ ਲੋਕ ਖੱਜਲ ਖੁਆਰ ਸ਼ੁਰੂ ਹੋਣੇ ਹੋ ਗਏ ਨੇ। ਪਰ ਤੁਹਾਨੂੰ ਤਸਵੀਰਾਂ ਦਿਖਾਵਾਂਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਨੇ। ਟ੍ਰੈਫਿਕ ਜਿਹੜਾ ਹੈ ਬਹੁਤ ਅ, ਲੱਗ ਚੁੱਕਿਆ ਹੈ। ਹਜੇ ਤਾਂ ਅੱਠ ਕਿਲੋਮੀਟਰ ਪਟਿਆਲਾ ਪਿਆ ਹੋਇਆ ਜਿਸ ਥਾਂ ਤੇ ਇੱਥੇ ਖੜੇ ਹੋਏ ਆ। ਇਹ ਜਾਮ ਤਕਰੀਬਨ ਸੱਤ ਅੱਠ ਕਿਲੋਮੀਟਰ ਦਾ ਲੱਗਿਆ ਹੋਇਆ, ਕਿਸਾਨਾਂ ਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾਏਗਾ। ਜਿਹੜੇ ਸਵਾਲ ਕਰਨਗੇ ਉਹ ਪਿੱਛੇ ਖੜੇ ਹੋਏ ਨੇ, ਕਿਉਂਕਿ ਅੱਜ ਕਿਸਾਨਾਂ ਦੀ ਕਾਲ ਆ। ਕੋਈ ਕਿਸੇ ਪਾਸੇ ਨੂੰ ਲੰਘ ਰਿਹਾ, ਕਿਸੇ ਨੂੰ ਕੋਈ ਐਮਰਜੈਂਸੀ ਹੈ, ਕੋਈ ਕਿਸੇ ਪਾਸੇ ਨੂੰ ਲੰਘ ਰਿਹਾ, ਪਰ ਫਸ ਗਏ ਨੇ। ਕਈ ਲੋਕਾਂ ਨੂੰ ਨਹੀਂ ਪਤਾ ਲੱਗਦਾ, ਭਾਵੇਂ ਰੂਟ ਤੈਅ ਕਰ ਦਿੱਤੇ ਜਾਣ। ਤੇ ਤੁਹਾਨੂੰ ਤਸਵੀਰ ਦਿਖਾ ਰਿਹਾ ਤੇ ਕਈ ਬਈ ਹੋਰੀ ਕਿਸਾਨ ਆਗੂ ਨੇ, ਉਹ ਵੀ ਇੱਥੇ ਪਹੁੰਚੇ ਨੇ, ਗੱਡੀ ਖੜੀ ਹੋਈ ਆ ਇਹਨਾਂ ਦੀ। ਤੇ ਕਈ ਜਿਹੜੇ ਬੀਜੇਪੀ ਦੇ ਅ, ਪ੍ਰੋਗਰਾਮ ਦੇ ਵਿੱਚ ਪਹੁੰਚਣ ਦੇ ਲਈ ਆ ਰਹੇ ਨੇ, ਦੂਰ ਦਾਰ ਤੋਂ ਵੈਨ ਆ ਰਹੀ ਹੈ, ਹੋਰ ਚੀਜ਼ਾਂ ਆ ਰਹੀਆਂ ਨੇ, ਤੋਂ ਇੱਥੋਂ ਤੱਕ ਅ, ਪਹੁੰਚ ਰਹੇ ਨੇ। ਤਾਂ ਫਿਰ ਵੀ ਜਿਹੜਾ ਜਾਮ ਜਿਹੜਾ ਲੱਗ ਰਿਹਾ, ਇੱਕ ਵਾਰੀ ਮੈਂ ਤੁਹਾਨੂੰ ਇਸ ਪਾਸੇ ਤੋਂ ਤਸਵੀਰ ਦਿਖਾਵਾਂਗਾ ਕਿ ਕਿਸ ਤਰੀਕੇ ਦੇ ਨਾਲ ਅੱਗੋਂ ਤੱਕ ਜਿਹੜਾ ਜਾਮ ਲੱਗਿਆ ਹੋਇਆ, ਗੱਡੀਆਂ ਆ ਰਹੀਆਂ ਨੇ, ਡਿਵਰਟ ਨਹੀਂ ਹੋ ਪਾ ਰਿਹਾ। ਤੇ ਇਸ ਪਾਸੇ ਨੂੰ ਵੀ ਜਿਹੜਾ ਗੱਡੀਆਂ ਜਿਹੜੀਆਂ ਨੇ ਜਾ ਰਹੀਆਂ ਨੇ। ਇਹ ਤਸਵੀਰ ਹੈ ਤੇ ਤੁਹਾਨੂੰ ਦਿਖਾ ਰਿਹਾ ਕਿ ਰਸਤਾ ਨਹੀਂ ਹੈਗਾ। ਪੁਲਿਸ ਮੁਲਾਜ਼ਮ ਇੱਕ ਆ ਗਏ ਨੇ, ਉਹ ਵੀ ਉਹਨਾਂ ਨੂੰ ਕਹਿ ਰਹੇ ਨੇ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪ੍ਰਧਾਨ ਮੰਤਰੀ ਜੀ ਆ ਰਹੇ ਆ, ਫਿਰ ਕਿੰਨਾ ਕੁ ਚਾਅ ਹੈ ਇੱਥੇ ਪੰਜਾਬ ਪਹੁੰਚਣ ਤੇ ਉਹਨਾਂ ਤੇ?
ਨਹੀਂ ਦੇਖੋ ਜੀ, ਚਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ, ਸਾਨੂੰ ਚਾਅ ਤਾਂ ਚਲੋ ਕਾਹਦਾ ਚਾਅ ਕੋਈ ਨਹੀਂ ਹੈਗਾ ਸਾਨੂੰ, ਕਿਉਂਕਿ ਸਾਡੇ ਪਹਿਲਾਂ ਵੀ ਅੰਦੋਲਨ ਜਦੋਂ ਹੋਇਆ ਉਸ ਟਾਈਮ ਵੀ ਸਾਡਾ ਅੱਠ ਸੌ ਦੇ ਕਰੀਬ ਕਿਸਾਨ ਸਾਡਾ ਸ਼ਹੀਦ ਹੋਇਆ।
ਹੂੰ ਜੀ।
ਅਸੀਂ ਚਾਅ ਕਾਹਦਾ ਮਨਾਈਏ?
ਹੂੰ
ਇਸ ਵਾਰ ਵੀ ਸਾਡੇ ਮੂਹਰੇ ਕਿੱਲ, ਅਥਰੂ ਗੈਸ ਦੇ ਗੋਲੇ, ਗੋਲੀਆਂ, ਕਿੰਨਾ ਕੁ ਸਾਡੇ ਉਹਨਾਂ ਨੇ ਇੱਕ ਨੌਜਵਾਨ ਸਾਡਾ ਸ਼ੁਭਕਰਨ ਸ਼ਹੀਦ ਕਰਤਾ। ਕਾਹਦਾ ਅਸੀਂ ਚਾਅ ਕਰੀਏ? ਚਾਅ ਅਸੀਂ ਜਦ ਕਰਦੇ ਜਿਹੜਾ ਮੋਦੀ ਸਾਹਿਬ ਦੋ ਹਜ਼ਾਰ ਚੌਦਾਂ ਚ ਮਨੀ ਆ ਲੈ ਕੇ ਆਏ ਦੀ ਮੈਨੀਫੈਸਟੋ ਲੈ ਕੇ ਆਏ ਸੀਗੇ, ਉਹਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿਸਾਨਾਂ ਲਈ ਵੀ ਸਵਾਮੀਨਾਥ ਰਿਪੋਰਟ ਲਾਗੂ ਕੀਤੀ ਜਾਊਗੀ, ਜਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਨੇ ਉਹ ਸਾਰੀਆਂ ਹੱਲ ਹੋਣਗੀਆਂ। ਉਹ ਅਜੇ ਤੱਕ ਦੋ ਹਜ਼ਾਰ ਚੌਦਾਂ ਚ ਪ੍ਰਧਾਨ ਮੰਤਰੀ ਬਣੇ, ਉੱਨੀ ਚ ਬਣੇ, ਹੁਣ ਚੌਵੀ ਆ ਗਈ ਆ, ਚਾਰ ਪੰਜ ਦਿਨ ਰਹਿ ਗਏ ਵੋਟਾਂ 'ਚ, ਸ਼ਾਇਦ ਕਾਂਗਰਸ ਗੱਠਜੋੜ ਆ ਜਾਵੇ, ਸ਼ਾਇਦ ਮੋਦੀ ਜੀ ਆ ਜਾਣ, ਇਹ ਆਪਾਂ ਕਹਿ ਨਹੀਂ ਸਕਦੇ। ਪਰ ਜਿਹੜੀਆਂ ਸਾਡੀਆਂ ਕਿਸਾਨੀ ਦੀਆਂ ਮੰਗਾਂ ਨੇ ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਜੋ ਸਾਡੇ ਨਾਲ ਲਿਖਤੀ ਰੂਪ 'ਚ ਵਾਅਦੇ ਕੀਤੇ ਸੀਗੇ ਸਿੰਘੂ ਬਾਰਡਰ ਤੇ ਜਦ ਪਹਿਲਾਂ ਅੰਦੋਲਨ ਹੋਇਆ, ਜੋ ਵੀ ਵਾਅਦੇ ਕੀਤੇ ਸੀ ਸਰਕਾਰ ਉਹ ਤੋਂ ਭੱਜ ਚੁੱਕੀ ਆ। ਸਰਕਾਰ ਕਿਸੇ ਕੋਈ ਉਹਨਾਂ ਨੇ ਸਾਡਾ ਵਾਅਦਾ ਪੂਰਾ ਨਹੀਂ ਕਰਿਆ, ਇਸ ਕਰਕੇ ਅਸੀਂ ਦੁਬਾਰਾ ਅੰਦੋਲਨ ਸਾਨੂੰ ਕਰਨਾ ਪਿਆ।
ਚੋਣਾਂ ਦਾ ਪ੍ਰਚਾਰ ਕਰਨ ਆ ਰਹੇ ਨੇ ਉਹ, ਤੇ ਉਹ ਵੀ ਕਹਿ ਰਹੇ ਨੇ ਕਿ ਕਾਂਗਰਸ ਦੇ ਉੱਤੇ ਬੜੇ ਵੱਡੇ ਜਿਹੜੇ ਨੇ ਉਹ ਸਿੱਧੀਆਂ ਗੱਲਾਂ ਜਿਹੜੀਆਂ ਦੱਸ ਰਹੇ ਨੇ, ਜਿਹੜਾ ਚੁਰਾਸੀ ਦੇ ਵਿੱਚ ਹੋਇਆ ਸੀ, ਕਹਿੰਦੇ ਜੋ ਦਿੱਲੀ ਦੇ ਵਿੱਚ ਹੋਇਆ, ਜਿਹੜੇ ਦੰਗੇ ਹੋਏ, ਗਲਾਂ ਦੇ ਵਿੱਚ ਜਿਹੜੇ ਟਾਇਰ ਪਾ ਪਾ ਕੇ ਨੌਜਵਾਨ ਬਜ਼ੁਰਗ ਸਾਰਿਆਂ ਨੂੰ ਮਾਰ ਦਿੱਤਾ, ਇਸ ਤਰੀਕੇ ਨਾਲ ਜਿਹੜਾ ਅਤਿਆਚਾਰ ਕੀਤਾ ਗਿਆ, ਉਹ ਚੀਜ਼ਾਂ ਵੀ ਦੱਸ ਰਹੇ ਨੇ ਇੱਥੇ ਆ ਕੇ ਵੀ ਦੱਸਣਗੇ। ਫਿਰ ਉਹ ਕੀ ਲੱਗਦਾ ਕਿ ਫਿਰ ਉਹ ਪੰਜਾਬ ਦਾ ਸੋਚ ਰਹੇ ਨੇ, ਪੰਜਾਬ ਦੇ ਲੋਕਾਂ ਦਾ ਸੋਚ ਰਹੇ ਨੇ ਕਿ ਇਹ ਅਤਿਆਚਾਰ ਹੋਇਆ ਸੀ?
ਦੇਖੋ ਜੀ, ਕੋਈ ਵੀ ਸਰਕਾਰ ਹੋਵੇ ਉਹਨਾਂ ਨੇ ਕੋਈ ਨਾ ਕੋਈ ਕਿਸੇ ਦਾ ਜਿਹੜਾ ਕੋਈ ਮਸਲਾ ਹੁੰਦਾ, ਜਿਵੇਂ ਸਿੱਖਾਂ ਦੇ ਨਾਲ ਧੱਕਾ ਹੁੰਦਾ ਆਇਆ, ਸਾਡਾ ਦਰਬਾਰ ਸਾਹਿਬ ਢਾਇਆ ਕਾਂਗਰਸ ਨੇ। ਸਿੱਖ ਕੌਮ ਸਾਡਾ ਜਿਹੜਾ ਅਕਾਲ ਤਖਤ ਆ ਨਾ, ਸਾਡੇ ਦਿਲਾਂ ਤੇ ਵੱਸਦਾ ਉਹ, ਸਾਨੂੰ ਦੁੱਖ ਆ ਉਹਦਾ। ਤੇ ਅਠੱਤੀ ਚਾਲੀ ਸਾਲ ਹੋ ਗਏ ਜਦ ਤੇ ਸਾਡੇ ਅਕਾਲ ਤਖਤ ਤੇ ਹਮਲਾ ਹੋਇਆ ਸੀ। ਦੇਖੋ, ਵਿਰੋਧੀ ਧਿਰ ਪਾਰਟੀ ਜਿਹੜੀ ਹੁੰਦੀ ਆ ਉਹਨਾਂ ਨੇ ਕੋਈ ਨਾ ਕੋਈ ਮੁੱਦਾ ਕੋਈ ਲੱਭਣਾ ਹੀ ਹੁੰਦਾ। ਚਲੋ ਚਾਲੀ ਸਾਲ ਪਹਿਲਾਂ ਜੋ ਹੋਇਆ ਸੀਗਾ, ਆ ਤਾਂ ਹੁਣ ਨਵੀਂ ਆ ਹੁਣ ਹੋਇਆ, ਸਾਡਾ ਅੱਠ ਸੌ ਕਿਸਾਨ ਸ਼ਹੀਦ ਹੋ ਗਿਆ ਤੁਹਾਡੇ ਸਾਹਮਣੇ ਆ ਮੀਡੀਆ ਦੇ। ਤੇ ਸਾਡਾ ਜਿਹੜਾ ਨੌਜਵਾਨ ਸ਼ੁਭਕਰਨ ਸੀਗਾ, ਆ ਹੁਣ ਗੋਲੀ ਵੱਜੀ ਆ ਉਹਦੇ ਸਿੱਧੀ, ਸਾਰੇ ਮੀਡੀਆ ਨੂੰ ਪਤਾ। ਆ ਤਾਂ ਸਾਡੇ ਨਾਲ ਤਾਂ ਧੱਕਾ ਚੁਰਾਸੀ ਤੋਂ ਹੀ ਹੁੰਦਾ ਆਇਆ, ਆ ਹੁਣ ਵੀ ਹੋ ਰਿਹਾ।
ਬਿਲਕੁਲ ਬਿਲਕੁਲ। ਤਾਂ ਭਾਜੀ ਤੁਸੀਂ ਕਿੱਥੋਂ ਆਏ ਹੋ? ਤੁਹਾਨੂੰ ਕੀ ਲੱਗਦਾ ਕਿ ਜਿਹੜਾ ਅੱਜ ਜਾਮ ਜੂਮ ਲੱਗ ਰਹੇ ਨੇ, ਲੋਕ ਕਈ ਪਰੇਸ਼ਾਨ ਵੀ ਹੋ ਰਹੇ ਨੇ?
ਦੇਖੋ, ਜਿਹੜਾ ਪੰਜਾਬ ਹੈ ਇਹਨੇ ਅੱਜ ਤੋਂ ਜਦਾਂ ਦੇਸ਼ ਆਜ਼ਾਦ ਹੋਇਆ ਇਹ ਬਾਈ ਤੇਈ ਸਟੇਟਾਂ ਦਾ ਢਿੱਡ ਭਰਿਆ। ਉਹਨਾਂ ਨੇ ਏਕਾ ਕਰਕੇ ਪੰਜਾਬ ਦਾ ਬਿਜ਼ਨਸ ਕਰਨਾ ਸ਼ੁਰੂ ਕਰਤਾ, ਨਸਲ ਕੁਚਲੀ, ਕਦੇ ਅਕਾਲ ਤਖਤ ਤੇ ਅਟੈਕ ਕਰਤਾ, ਕਦੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ 'ਚ ਪਾੜਤਾ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਜੇ ਉਹ ਆਪਣਾ ਹੱਕ ਮੰਗਦੀ ਆ ਤਾਂ ਉਹ ਅੱਤਵਾਦੀ ਜਾਂ ਖਾਲਿਸਤਾਨੀ। ਉਹਨਾਂ ਅੱਤਵਾਦੀ ਤਾਂ ਸੈਂਟਰ ਗਵਰਨਮੈਂਟ ਹੈ, ਕੋਈ ਇੱਕ ਅੰਨਦਾਤਾ ਥੋੜ੍ਹਾ ਅੱਤਵਾਦੀ ਬਣੂਗਾ, ਉਹਦਾ ਢਿੱਡ ਭਰਦਾ ਲੋਕਾਂ ਦਾ।
ਉਹ ਉਹ ਸਾਰਾ ਕੰਮ ਉਹ ਕਰਾਉਂਦੀ ਹੈ ਸੈਂਟਰ ਗਵਰਨਮੈਂਟ ਆ ਜਿਹੜੀ। ਉਹ ਨਿੱਤ ਨਵੇਂ ਬੰਦੇ ਸਕੀਮਾਂ ਰੱਖੇ ਨੇ, ਪਲੇਨਿੰਗਾਂ ਕੱਲੇ ਕੱਲੇ ਬੱਚੇ ਤੇ ਉਹਨਾਂ ਦਾ ਸਰਵਾ ਕਰਦੇ ਆ ਉਹ ਵੀ ਤੁਸੀਂ ਕੀ ਇਹ ਪੰਜਾਬ ਨੂੰ ਕਿਵੇਂ ਤਬਾਹ ਕਰਨਾ। ਲੇਕਿਨ ਇਹ ਗੁਰਪੀਰਾਂ ਦੀ ਧਰਤੀ ਆ, ਇਮਾਨਦਾਰ ਲੋਕ ਨੇ, ਇੱਕ ਦੇ ਜੋ ਉਹਨਾਂ ਰੋਟੀ ਖਾਂਦੇ ਆ।
ਉਹ ਤਾਂ ਕਹਿੰਦੇ ਕਿ ਆ ਰਹੇ ਨੇ ਪ੍ਰਧਾਨ ਮੰਤਰੀ ਜੀ, ਕਹਿੰਦੇ ਦੇਸ਼ ਦਾ ਭਲਾ ਸੋਚ ਰਹੇ ਨੇ, ਪੰਜਾਬ ਦਾ ਵੀ ਸੋਚ ਰਹੇ ਨੇ, ਕਹਿੰਦੇ ਕਰਤਾਰਪੁਰ ਸਾਹਿਬ ਦਾ ਲਾਂਘਾ ਖਲਾ ਖੋਲ ਦਿੱਤਾ, ਬਾਲ ਦਿਵਸ ਮਨਾ ਦਿੱਤਾ, ਹੋਰ ਬੜੀਆਂ ਚੀਜ਼ਾਂ ਕਰ ਦਿੱਤੀਆਂ ਨੇ, ਕਹਿੰਦੇ ਦਿੱਲੀ ਕਹਿੰਦੇ।
ਉਹ ਇਮਰਾਨ ਇਮਰਾਨ ਖਾਨ ਤੇ ਸਿੱਧੂ ਦੀ ਸੋਚ ਸੀ, ਇਹਨਾਂ ਦੀ ਕੋਈ ਸੋਚ ਨਹੀਂ। ਉਹ ਉਹ ਤਾਂ ਜਦੋਂ ਹੁਣ ਇਮਰਾਨ ਖਾਨ ਨੇ ਕਹਿਤਾ ਵੀ ਮੈਂ ਕਰਤਾਰਪੁਰ ਦਾ ਲਾਂਘਾ ਖੋਲਦਾ ਤੇ ਇਹਨੂੰ ਸਾਈਨ ਕਰਨੇ ਪਏ।
ਹੂੰ ਹੂੰ ਹੂੰ
ਇਹ ਕਦ ਕਹਿੰਦੇ ਨਹੀਂ ਪਾਕਿਸਤਾਨ ਨਾਲ, ਜੇ ਇਹ ਇੰਨੇ ਚੰਗੇ ਨੇ ਸਾਡੇ ਬਾਰਡਰ ਖੋਲ ਦੇਣ, ਅਸੀਂ ਕਣਕ ਉਧਰ ਬੇਜਾ ਕਰੀਏ, ਪਾਕਿਸਤਾਨ ਦੇ ਵਿੱਚ ਮਹਿੰਗਾਈ ਆ, ਸਾਡਾ ਕਿਸਾਨ ਮਾੜਾ ਮੋਟਾ ਉੱਪਰ ਆਜੂ, ਜਿਹੜੇ ਸਾਡੇ ਕੋਲ ਚੀਜ਼ਾਂ ਨੇ ਅਸੀਂ ਪਾਕਿਸਤਾਨ ਨਾਲ ਵਪਾਰ ਕਰ ਲਈਏ।
ਹਾਂ
ਉਹ ਤਾਂ ਸਾਨੂੰ ਦੇ ਨਹੀਂ ਰਹੇ। ਉਹ ਤਾਂ ਜਿਹੜਾ ਕਰਤਾਰਪੁਰ ਲਾਂਘਾ, ਉਹ ਤਾਂ ਇੱਕ ਸਿੱਖ ਆ, ਉਹਨੂੰ ਬਹੁਤ ਚਿਰ ਹੋ ਗਿਆ ਅਰਦਾਸਾਂ ਕਰਦੇ ਨੂੰ, ਅਰਦਾਸ ਕਦੇ ਤਾਂ ਸਿਰੇ ਲੱਗਣੀ ਸੀਗੀ। ਉਹ ਇਹਦੇ 'ਚ ਮੋਦੀ ਮੋਦੀ ਦਾ ਰੋਲ ਨਹੀਂ ਹੈ, ਇਹ ਤਾਂ ਇੱਕ ਲੋਕਾਂ ਨੂੰ ਡਰਾਮੇ ਬਣਾ।
ਬਿਲਕੁਲ ਬਿਲਕੁਲ
ਹੁਣ ਇਹ ਪਟਨਾ ਸਾਹਿਬ ਕਦੇ ਲੰਗਰ ਦਿਖਾਉਂਦਾ, ਕਦੇ ਕੁਝ ਦਿਖਾਉਂਦਾ। ਸਾਡੇ ਉੱਥੇ ਇੰਨੇ ਸਿੰਘ ਅੰਦਰ ਨੇ, ਕਿੰਨੇ ਕੁ ਮਰ ਗਿਆ ਬੰਦੀ ਸਿੰਘ ਨੇ, ਕਦੇ ਇਹਨਾਂ ਨੇ ਗੱਲ ਨਹੀਂ ਕਰੀ। ਆਹ ਕੇਜਰੀਵਾਲ ਚਾਰ ਦਿਨ ਰਿਹਾ ਉੱਥੇ, ਚੀਕਾਂ ਮਾਰਦਾ ਸੀ, ਤੇ ਉਹ ਵਿਚਾਰਿਆਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੈ।
ਹੂੰ
ਇਹ ਸਾਡੇ ਨਾਲ ਕਿਹੜਾ ਵਿਤਕਰਾ ਕਰ ਰਿਹਾ, ਹਮਦਰਦੀ ਕਰ ਰਿਹਾ? ਇਹ ਤਾਂ ਜਿਹੜੇ ਗਦਾਰ ਨੇ ਉਸ ਟਾਈਮ ਤੇ, ਉਹ ਬੀਜੇਪੀ ਦੇ ਚੇਲੇ ਨੇ ਜਾ ਕੇ ਬਣ ਗਏ, ਡਾਕੇ ਮਾਰੇ, ਪੈਸੇ ਲੁੱਟ ਲਏ, ਰਾਜਨੀਤੀ ਨਾਲ ਉਹ ਮੋਦੀ ਦੇ ਚੇਲੇ ਬਣ ਗਏ ਜਾ ਕੇ।
ਹੂੰ
ਹੋਰ ਤਾਂ ਕਿਸੇ ਕੋਲ ਕੁਝ ਨਹੀਂ ਹੈ। ਇਹ ਤਾਂ ਜਿਹੜਾ ਮਾੜੀ ਹਾਲਤ ਆ ਪੰਜਾਬ ਦੀ, ਨੌਜਵਾਨ ਕਿਸਾਨੀ ਜਵਾਨੀ ਰੋਲ ਸੀ।
ਬਿਲਕੁਲ ਬਿਲਕੁਲ
ਜਦੋਂ ਇਹਨਾਂ ਨੇ ਕੋਈ ਕਬਜ਼ਾ ਕਰਨਾ ਹੁੰਦਾ ਤਾਂ ਸਿੱਖ ਮੂਹਰੇ, ਜੇ ਪਾਕਿਸਤਾਨ ਨਾਲ ਲੜਨਾ ਤਾਂ ਖਾਲਸਾ ਮੂਹਰੇ, ਜੇ ਚਾਈਨਾ ਦਾ ਕਬਜ਼ਾ ਲੈਣਾ ਤਾਂ ਖਾਲਸਾ ਮੂਹਰੇ, ਸਾਡਾ ਫੌਜ ਫੌਜੀ ਬੰਦਾ।
ਹੂੰ ਹੂੰ
ਤੇ ਇਹਨਾਂ ਨੇ ਹਰ ਪਾਸੇ ਸਾਨੂੰ ਰਗੜਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਅਕਾਲ ਪੁਰਖ ਹੈ, ਉਹਦੀ ਕਿਰਪਾ ਛੇਵੇਂ ਪਾਤਸ਼ਾਹ ਦੀ ਸਾਡੇ ਪਰਿਵਾਰਾਂ ਤੇ, ਉਹਨੇ ਇਹ ਪੰਜਾਬ ਬਚਾਇਆ ਹੋਇਆ। ਇਹਦੇ ਚ ਰਹਿਮ ਦਿਲ ਨੇ ਆਹ ਜ਼ੁਲਮ ਹੀ ਆ।
ਹੂੰ
ਤੇ ਉਹ ਮੋਦੀ ਨੂੰ ਪੁੱਛੇ ਵੀ ਜੇ ਤੂੰ ਚੰਗਾ ਹੋਵੇਂ ਤੈਨੂੰ ਫੋਰਸ ਲਾਉਣ ਦੀ ਕੀ ਲੋੜ ਹੈ? ਹੈਂ?
ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਸਵਾਲ ਨੇ ਤੇ ਵੀ ਕਹਿੰਦੇ ਜੇ ਕੁਝ ਚੀਜ਼ਾਂ ਚੰਗੀਆਂ ਹੋਣ ਤਾਂ ਇਹ ਚੀਜ਼ਾਂ ਨਾ ਕਰਨੀਆਂ ਪੈਣ। ਬਈ ਫਿਰ ਕੀ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਆ ਰਹੇ ਨੇ, ਕੋਈ ਪੰਜਾਬ ਦੇ ਭਵਿੱਖ ਲਈ ਕੋਈ ਗੱਲ ਕਰ ਜਾਣ, ਕੋਈ ਪੰਜਾਬ ਨੂੰ ਚੰਗਾ ਕੋਈ ਕਹਿ ਦੇਣ, ਕੀ ਪਤਾ ਕਿਸਾਨਾਂ ਦਾ ਜਿਹੜਾ ਅੰਦੋਲਨ ਲੱਗਿਆ ਹੋਇਆ ਉਹ ਵੀ ਚੁਕਾ ਜਾਣ, ਕਹਿਣ ਕਿ ਵੀ ਅਸੀਂ ਠੀਕ ਕਰ ਦਿੰਦੇ ਸਾਰੀਆਂ ਚੀਜ਼ਾਂ?
ਬਾਈ ਜੀ, ਜੇ ਚੁਕਾ ਦੇਣ ਚੰਗੀ ਉਹ ਗੱਲ ਆ, ਜੇ ਚੁਕਾ ਦੇਣ ਉਹ ਕਾਹਨੂੰ ਰੋਲਣ ਉੱਥੇ?
ਹੂੰ ਹੂੰ
ਜੇ ਇਹਨੇ ਇੱਕਣ ਕਰਨਾ ਹੁੰਦਾ ਬਾਈ ਜੀ, ਪਹਿਲਾਂ ਜਦੋਂ ਗੁਰਪੁਰਬ ਵਾਲੇ ਦਿਨ ਕਾਨੂੰਨ ਰੱਦ ਕਰਤੇ ਸੀ, ਜਦੇ ਮਤਾ ਪਾ ਕੇ ਨੋਟੀਫਿਕੇਸ਼ਨ ਕਰਕੇ ਸਾਰਾ ਕੁਝ ਲਾਗੂ ਕਰ ਦਿੰਦਾ, ਜਿੰਨੀ ਐਮ ਐਸ ਪੀ ਦੇਣੀ ਸਾਨੂੰ ਫਸਲਾਂ ਪਰ ਦੇ ਦਿੰਦਾ, ਸਾਨੂੰ ਦੁਬਾਰਾ ਆਹ ਕੰਮ ਵੱਢਣ ਦੀ ਕੀ ਲੋੜ ਸੀ?
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਇਹ ਇਹ ਅਸੀਂ ਸਾਨੂੰ ਕੋਈ ਆਸ ਨਹੀਂ, ਸਾਨੂੰ ਕੋਈ ਆਸ ਨਹੀਂ।
ਹੂੰ ਕੋਈ ਆਸ ਨਹੀਂ, ਠੀਕ ਹੈ।
ਹੋ ਜਵੇ ਪ੍ਰਮਾਤਮਾ ਵੱਲੋਂ, ਉਹ ਤਾਂ ਕਹਿ ਨਹੀਂ ਸਕਦੇ।
ਹੂੰ
ਹੋ ਜਵੇ ਚੰਗੀ ਗੱਲ, ਅਸੀਂ ਕਹਿੰਦੇ ਜੇ ਕਰ ਜਵੇ ਚੰਗੀ ਗੱਲ, ਉਹ ਆਪੋ ਆਪਣੇ ਘਰੇ ਚਲੇ ਜਾਣਗੇ ਬੀਬੀਆਂ ਬੰਦੇ ਵਿਚਾਰੇ ਬੈਠੇ ਨੇ।
ਇੱਕ ਵਾਰੀ ਮੈਂ ਐਂਬੂਲੈਂਸ ਵੀ ਦਿਖਾਵਾਂਗਾ, ਕਿਉਂਕਿ ਹੁਣ ਇਹ ਐਂਬੂਲੈਂਸ ਜਾ ਰਹੀ ਹੈ, ਇਹਦੇ ਵਿੱਚ ਮਰੀਜ਼ ਵੀ ਹੋਏਗਾ, ਕਿਉਂਕਿ ਰੋਡ ਜਿਹੜਾ ਜਾਮ ਸੀਗਾ ਹੁਣ ਥੋੜਾ ਬਹੁਤਾ ਖੁੱਲਿਆ, ਅੱਗੇ ਜਾ ਕੇ ਫਿਰ ਕੋਈ ਮੁਸੀਬਤ ਆਂਦੀ ਹੈ ਤੇ ਉਹ ਫਿਰ ਕੌਣ? ਆਮ ਲੋਕ ਭੁਗਤਣਗੇ, ਆਮ ਲੋਕਾਂ ਦੇ ਉੱਤੇ ਹੈ। ਬਈ ਜਿਵੇਂ ਹੁਣ ਐਂਬੂਲੈਂਸ ਜਾ ਰਹੀ ਹੈ, ਜੇ ਇਸ ਦੇ ਵਿੱਚ ਕੋਈ ਅਣਸੁਖਾਵੀ ਘਟਨਾ ਵਾਪਰ ਗਈ ਹੈ, ਹੁਣ ਰਜਿੰਦਰਾ ਹਸਪੀਟਲ ਜਾਣਾ ਹੋਏਗਾ ਉਹਨਾਂ ਨੇ, ਰੋਡ ਇੰਨਾ ਜਾਮ ਹੈ ਕਿ ਉਹ ਅੱਗੇ ਤੱਕ।
ਬਾਈ ਜੀ, ਅਸੀਂ ਜਗ੍ਹਾ ਰੱਖੀ ਵੀ ਆ। ਹੁਣ ਆਹ ਦੇਖ, ਅਸੀਂ ਅੱਧੇ ਕੋਰੇ ਖੜੇ ਆ, ਬਾਕੀ ਉੱਥੇ ਖੜੇ ਆ। ਅਸੀਂ ਇੱਥੋਂ ਆਲੇ ਦੁਆਲੇ ਪਾਤੀਆਂ। ਹੁਣ ਮੁਲਾਜ਼ਮ ਤਾਂ ਹੁਣ ਆਇਆ ਸੀ, ਪਹਿਲਾਂ ਹੀ ਉਰੇ ਆ ਕੇ ਖੜ ਗਏ।
ਬਿਲਕੁਲ।
ਕਿਸਾਨ ਬਹੁਤ ਸੋਚ ਸਮਝ ਕੇ ਕਦਮ ਚੱਲਦਾ। ਅਸੀਂ ਇੱਧਰ ਨੂੰ ਇੱਧਰ ਨੂੰ ਕਰਕੇ ਐਂਬੂਲੈਂਸ ਦਾ ਵੀ ਰਾਹ ਰੱਖਿਆ। ਅਸੀਂ ਤਾਂ ਪਹਿਲਾਂ ਸਵੇਰ ਦੇ ਆਹੀ ਕੁਝ ਕਰ ਰਹੇ ਆ। ਹੁਣ ਮੁਲਾਜ਼ਮ ਵੀ ਆ ਗਿਆ, ਖੜ ਗਿਆ। ਐਂਬੂਲੈਂਸ ਨੂੰ ਅਸੀਂ ਤਾਂ ਆਪ ਨਾਲ ਜਾ ਕੇ ਕਢਾ ਕੇ ਆਉਂਦੇ ਆ। ਕੋਈ ਮਰੀਜ਼ ਆ, ਕੋਈ ਤੰਗ ਆ, ਕੋਈ ਹੋਰ ਆ, ਉਹ ਅਸੀਂ ਕਦੇ ਪਰੇਸ਼ਾਨ ਹੋਣ ਦੇਵਾਂਗੇ? ਅਸੀਂ ਤਾਂ ਪਬਲਿਕ ਨੂੰ ਵੀ ਪਰੇਸ਼ਾਨ ਨਹੀਂ ਹੋਣ ਦਿੰਦੇ। ਪਰ ਹੁਣ ਇਹ ਕੀ ਕਰੇ, ਇਹਨਾਂ ਦੀਆਂ ਬੱਸਾਂ ਭਰ ਭਰ ਲਿਜਾ ਰਹੇ ਨੇ ਸਾਡੇ ਦਾੜੀਆਂ ਵਾਲੇ ਸਰਦਾਰ ਉੱਥੇ ਨੂੰ। ਦੱਸ, ਉਹ ਕੋਈ ਗੱਲ ਬਣਦੀ ਆ? ਮਾੜਾ ਮੋਟਾ ਤੁਸੀਂ ਆਪਣਾ ਉਹ ਤਾਂ ਦਿਖਾਓ, ਅਣਖ ਦਿਖਾ ਦਿਓ ਵੀ ਭਾਈ।
ਉਹ ਨਹੀਂ ਨਹੀਂ, ਉਹ ਤਾਂ ਕਹਿ ਰਹੇ ਨੇ ਹਰ ਹਰ ਮੋਦੀ ਕਹਿੰਦੇ।
ਉਹ ਹਰ ਹਰ ਮੋਦੀ ਦਾ ਪਰ ਉਹ ਚੋਰ ਨੇ ਯਾਰ, ਪੈਸਾ ਖਾਦਾ ਪਿਆ। ਹੁਣ ਉਹ ਹਰ ਹਰ ਮੋਦੀ, ਬਾਰ ਬਾਰ ਘਰ ਘਰ ਮੋਦੀ ਤਾਂ ਕਹਿਣਗੇ ਹੀ। ਉਹਨਾਂ ਨੇ ਬਚਣਾ ਨਹੀਂ ਹੁਣ। ਨਹੀਂ, ਉਹਨੇ ਜਦੋਂ ਈਡੀ ਦੀ ਚਾਬੀ ਜੀ ਘੁਮਾ ਦੇਣੀ ਆ ਵੀ ਚੱਲ ਆ ਜਾ ਇੱਧਰ ਨੂੰ, ਕੀ ਕਰਾਂ ਉਹ ਚੋਰ ਬਚ- ਬਚ-
ਬਿਲਕੁਲ ਬਿਲਕੁਲ। ਤੇ ਤਸਵੀਰਾਂ ਨੇ, ਅਸੀਂ ਪਟਿਆਲੇ ਦੇ ਬਿਲਕੁਲ ਨੇੜੇ ਖੜੇ ਹਾਂ, ਤਕਰੀਬਨ ਅੱਠ ਤੋਂ ਦਸ ਕਿਲੋਮੀਟਰ ਦੂਰੀ ਤੇ, ਤੇ ਵੱਖ-ਵੱਖ ਥਾਵਾਂ ਤੇ ਕਿਸਾਨ ਪਹੁੰਚ ਰਹੇ ਨੇ। ਕਿਸਾਨ ਜਿੱਥੇ ਵੀ ਖੜ ਰਹੇ ਨੇ ਤੇ ਉੱਥੇ ਪੁਲਿਸ ਦਾ ਵੀ ਜਿਹੜਾ ਨਾਲ ਦੀ ਨਾਲ ਆ ਜਾਂਦੇ ਨੇ, ਖੜ ਜਾਂਦੇ ਨੇ, ਦੇਖਣ ਲੱਗ ਜਾਂਦੇ ਨੇ। ਹੁਣ ਜਿਹੜਾ ਇੱਥੇ ਕਾਫੀ ਰਸ਼ ਹੋ ਗਿਆ ਸੀਗਾ, ਗੱਡੀਆਂ ਜਿਹੜੀਆਂ ਨੇ, ਰੋਡ ਜਾਮ ਹੋ ਗਿਆ ਸੀਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਕਿ ਅੱਜ ਦੇ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਲੋਕ ਕੀ ਸੋਚਦੇ ਨੇ, ਜਿਹੜੇ ਇੱਥੇ ਕਿਸਾਨ ਪਹੁੰਚ ਰਹੇ ਨੇ ਉਹ ਸਹੀ ਨੇ ਜਾਂ ਗਲਤ ਨੇ, ਕਿਹੜੀਆਂ ਚੀਜ਼ਾਂ ਨੂੰ ਇੱਥੇ ਲੈ ਕੇ ਪਹੁੰਚ ਰਹੇ ਨੇ। ਕਹਿੰਦੇ ਸਾਡੇ ਸਵਾਲ ਨੇ, ਉਹ ਸਵਾਲ ਕਰਨੇ ਨੇ ਤੇ ਉਸ ਤੋਂ ਬਾਅਦ ਦੀ ਜਿਹੜੀ ਅੱਗੇ ਦੀ ਗੱਲ ਹੈ।